thank you

ਜੋ ਅੰਦਾਜ਼ਾ ਉਸ ਤੋਂ ਬਾਅਦ ਜਦੋਂ ਪਾਲ ਬੱਚੇ ਦੀ ਕੀਤੀ ਗਈ ਪੁਲਿਸ ਦੇ ਵੱਲੋਂ ਤਾਂ ਬੱਚੇ ਦੀ ਡੈੱਡ ਬੋਡੀ ਸ਼ਮਸ਼ਾਨ ਘਾਟ ਦੇ ਵਿੱਚੋਂ ਮਿਲਦੀ ਐ ਜਿਸ ਬਾਬਤ ਜਦੋਂ ਮਾਪਿਆਂ ਨੂੰ ਪਤਾ ਲੱਗਦਾ ਹੈ ਤਾਂ ਪਰਿਵਾਰਿਕ ਮੈਂਬਰਾਂ ਦਾ ਰੋ ਰੁੜਾ ਹਾਲ ਹੋ ਗਿਆ ਤਾਂ ਅੱਜ 마ਸੂਮ ਜਿਹੇ ਬੱਚੇ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਤੇ ਤਸਵੀਰਾਂ ਤੋ ਹਰ ਨਾਲ ਸਾਂਝੀਆਂ ਕਰ ਰਹੇ ਹਨ ਪੰਜਾਬੀਓ ਸਵਾਲ ਇਹੀ ਹੈ ਕਿ ਕੀ ਕਸੂਰ ਸੀ ਇੱਕ 5 ਸਾਲ ਦੇ ਬੱਚੇ ਦਾ ਸ਼ਾਰਪੁਰ ਦੀ ਘਟਨਾ ਇੱਕ 5 ਸਾਲ ਦਾ ਜਵਾਬ ਜਿਹਨੂੰ ਇੱਕ ਪ੍ਰਵਾਸੀ ਦੁਆਰਾ ਜਿਹੜਾ ਯੂਪੀ ਦਾ ਰਹਿਣ ਵਾਲਾ ਸੀ ਉਹਨੂੰ ਕਡਨਾਇਆ ਕੀਤਾ ਜਾਂਦਾ ਚੱਕਿਆ ਜਾਂਦਾ ਉਸ 5 ਸਾਲ ਦੇ ਬੱਚੇ ਨਾਲ ਕੋ ਕਰਮ ਕੀਤਾ ਜਾਂਦਾ ਬਹੁਤ ਦਰਿੰਦਗੀ ਦੇ ਨਾਲ ਉਹਦਾ ਉਸ ਤੋਂ ਬਾਅਦ ਕਤਲ ਕਰ ਦਿੱਤਾ ਜਾਂਦਾ ਤੇ ਜਿਹੜਾ ਡਾਕਟਰੀ ਰਿਪੋਰਟਾਂ ਦੇ ਵਿੱਚ ਖੁਲਾਸਾ ਹੋਇਆ ਹੈ ਪੋਸਟਮਾਰਟਮ ਤੋਂ ਬਾਅਦ ਕਿ ਉਹਦੇ ਜਿਹੜੇ ਗੁਪਤੰਗ ਸੀ ਬੱਚੇ ਦਾ ਉੱਥੇ ਕੋਈ ਲੋਹੇ ਦੀ ਮੋਟੀ ਜਿਵੇਂ ਰਾਡ ਕਹਿ ਦਈਏ ਜਾਂ ਕੁਸਰੀਆ ਕਹਿ ਦਈਏ ਇਸ ਤਰ੍ਹਾਂ ਦੀ ਚੀਜ਼ ਉਸ ਬੱਚੇ ਦੇ ਗੁਪਤੰਗ ਦੇ ਵਿੱਚ ਪਾ ਕੇ ਤੇ ਉਹਨੂੰ ਮਾਰ ਕੇ ਸ਼ਮਸ਼ਾਨ ਘਾੜ ਦੇ ਵਿੱਚ ਸੜ ਦਿੱਤਾ ਜਾਂਦਾ ਹੈ ਕਿੰਨਾ ਚਿਰ ਇਹ ਕਤਲ ਚਪਚਾਪ ਸਹਿੰਦੇ ਰਹੋਗੇ ਕੋਈ ਇਸ ਬੱਚੇ ਦਾ ਕੋਈ ਉਸ ਇਨਸਾਨ ਦੇ ਨਾਲ ਕੋਈ ਲਾਗੜਾਟ ਨਹੀਂ ਕੋਈ ਦੁਸ਼ਮਣੀ ਨਹੀਂ ਨਾ ਇਹ ਪਰਿਵਾਰ ਦੀ ਕੋਈ ਦੁਸ਼ਮਣੀ ਆ ਪਤਾ ਕੀਤਾ ਮੈਂ ਹਿਸ਼ਾਰਪੁਰ ਦੇ ਵਿੱਚ ਕਹਿੰਦੇ ਇਹ ਫਗਵਾੜੇ ਤੋਂ ਕੁਝ ਸਮਾਂ ਪਹਿਲਾਂ ਹੀ ਇੱਥੇ ਆ ਕੇ ਪਰਿਵਾਰ ਰਹਿਣ ਲੱਗਿਆ ਸੀ ਛੇ ਪੰਜ ਸੱਤ ਮਹੀਨੇ ਪਹਿਲਾਂ ਇੱਥੇ ਆ ਕੇ ਰਹਿਣ ਲੱਗਿਆ ਤੇ ਇਹਨਾਂ ਦਾ ਬੱਚਾ ਚੱਕ ਕੇ ਇੰਨੀ ਦਰਿੰਦਗੀ ਦੇ ਨਾਲ ਉਹਦੇ ਨਾਲ ਪਹਿਲਾਂ ਉਸ ਦਰਿੰਦੇ ਨੇ ਉਹਦੀ ਹਫਸ ਨੂੰ ਪੂਰਾ ਕੀਤਾ ਫਿਰ ਉਹਦੇ ਗੋਤੰਗਾਂ ਦੇ ਵਿੱਚ ਕੁਝ ਰਾੜ ਪਾ ਕੇ ਜਾਂ ਕੁਸਰੀਆ ਪਾ ਕੇ ਉਹਨੂੰ ਬਹੁਤ ਬੁਰੇ ਤਰੀਕੇ ਨਾਲ ਮਾਰਿਆ ਗਿਆ 5 ਸਾਲ ਦਾ ਬੱਚਾ ਯਾਰ ਰੂਹ ਕੰਬ ਜਾਂਦੀ ਹੈ ਬਾਈ ਬੰਦਾ ਮੈਨੂੰ ਲੱਗਦਾ ਕਿਸੇ ਨਾ ਕੋਈ ਦੁਸ਼ਮਣੀ ਹੋਵੇ ਨਾ ਪਹਿਲਾਂ ਦੁਸ਼ਮਣੀ ਜਿਹੜਾ ਦੁਸ਼ਮਣੀ ਨਿਮਾਉਣ ਜਾਣਦੇ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਕਿ ਦੁਸ਼ਮਣੀਆਂ ਵੀ ਬਰਾਬਰ ਦੇ ਨਾਲ ਨਿਮਾਈਆਂ ਜਾਂਦੀਆਂ ਜਵਾਕਾਂ ਰਾਹੀਂ ਜਾਂ ਬਜ਼ੁਰਗਾਂ ਰਾਹੀਆਂ ਪਰਿਵਾਰ ਦੇ ਮੈਂਬਰਾਂ 'ਚ ਦੁਸ਼ਮਣੀਆਂ ਨਹੀਂ ਕੱਢੀਆਂ ਜਾਂਦੀਆਂ ਇਹ ਤਾਂ ਕੋਈ ਹੈ ਹੀ ਨਹੀਂ ਲੈਣਾ ਨਾ ਦੇਣਾ ਨਾ ਕੋਈ ਕਦੇ ਬੋਲ ਚਾਲ ਨਾ ਕੋਈ ਨੇੜੇ ਨਾ ਕੋਈ ਤੇੜੇ ਨਾ ਕੋਈ ਗਮਾਨ ਸੀ ਕੋਈ ਰੌਲਾ ਗੋਲਾ ਨਹੀਂ ਸੀ ਪਰ ਉਸ ਬੱਚੇ ਨੂੰ ਚੱਕ ਕੇ ਇਸ ਤਰੀਕੇ ਨਾਲ ਮਾਰਿਆ ਜਾਂਦਾ ਕਿਉਂ ਕਿਉਂਕਿ ਜਿਹੜਾ ਸੱਚ ਫੜਿਆ ਗਿਆ ਹੈ ਇਹਦੇ ਬਾਰੇ ਜਿੰਨੀ ਕ ਮੇਰੀ ਜਾਣਕਾਰੀ ਮੈਂ ਉੱਥੋਂ ਇਕੱਠੀ ਕੀਤੀ ਹੈ ਇਸ ਬੰਦੇ ਨੂੰ 7 ਸਾਲ ਕੈਦ ਹੋਈ ਆ ਪਹਿਲਾਂ ਯੂਪੀ ਤੋਂ ਆਇਆ ਏ ਕਿ ਕ੍ਰਿਮੀਨਲ ਇੱਕ ਹਤਿਆਰਾ ਬੰਦਾ ਇੱਕ ਪੇਸ਼ੇਵਰ ਜਿਹੜਾ ਉਮਰ ਜਮਾ ਹੈ ਬੰਦਾ 7 ਸਾਲ ਦੀ ਯੂਪੀ ਦੇ ਵਿੱਚ ਇਹ ਕੈਦ ਕੱਟ ਕੇ ਆਇਆ ਤੇ ਆ ਕੇ ਪੰਜਾਬ ਰਹਿਣ ਲੱਗ ਗਿਆ ਤੇ ਇਸ ਇਨਸਾਨ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਪਹਿਲੀ ਗੱਲ ਪਹਿਲੀ ਗੱਲ ਤਾਂ ਜਿਹੜਾ ਅਸੀਂ ਕਹਿ ਰਹੇ ਹਾਂ ਲੰਮੇ ਸਮੇਂ ਤੋਂ ਕਿ ਜਿਹੜਾ ਵੀ ਬੰਦਾ ਕੋਈ ਪੰਜਾਬ ਦੇ ਵਿੱਚ ਕਿਸੇ ਘਰ ਦੇ ਵਿੱਚ ਆ ਕੇ ਕਿਰਾਏ ਦੇ ਉੱਤੇ ਰਹਿੰਦਾ ਤਾਂ ਉਹਦੀ ਜਿਹੜੀ ਕੋਈ ਜਾਂਚ ਕੋਈ ਪੜਤਾਲ ਕੋਈ ਉਹਦਾ ਪਿਛਲਾ ਕਿਉਂ ਨਹੀਂ ਫਰੋਲਿਆ ਜਾਂਦਾ ਵੀ ਕਿੱਥੋਂ ਆਇਆ ਇਹਦਾ ਕੀ ਬੈਕਗ੍ਰਾਉਂਡ ਹੈ ਕੀ ਕ੍ਰਿਮੀਨਲ ਤਾਂ ਨਹੀਂ ਹੈਗਾ ਇੱਥੇ ਤੜਾ ਤੜ ਇਹਨਾਂ ਦੀਆਂ ਵੋਟਾਂ ਬਣ ਰਹੀਆਂ ਨੇ ਆਧਾਰ ਕਾਰਡ ਬਣ ਰਹੇ ਨੇ ਰਾਸ਼ਨ ਕਾਰਡ ਬਣ ਰਹੇ ਨੇ ਇਹਨਾਂ ਨੂੰ ਪੱਕੀਆਂ ਰਹਿਸ਼ਾ ਨਿਤੀਆਂ ਜਾ ਰਹੀਆਂ ਨੇ ਇਨਾਂ ਦੀ ਖਾਤਰ ਸਪੈਸ਼ਲ ਜਿਹੜੇ ਪਹਿਲਾਂ ਝੁਗੀਆਂ ਝੋਪੜੀਆਂ 'ਚ ਬੈਠੇ ਸੀਗੇ ਕੋਈ ਰੇਲ ਦੀ ਲੀਹ ਤੇ ਬੈਠਾ ਕੋਈ ਪੁਲ ਥੱਲੇ ਬੈਠਾ ਉਹਨਾਂ ਨੂੰ ਪੱਕੀਆਂ ਰਹਿਸ਼ਾ ਬਣਾ ਕੇ ਪੰਜਾਬ ਦੇ ਵਿੱਚ ਪੱਕੇ ਤੌਰ ਤੇ ਵਸਨੀਕ ਬਣਾਇਆ ਜਾ ਰਿਹਾ ਹੈ ਅਜਿਹਾ ਪੰਜਾਬ ਦਾ ਬੰਦਾ ਜੇ ਕੋਈ ਸਰਟੀਫਿਕੇਟ ਬਣਾਉਣ ਜਾਂਦਾ ਨਾ ਕੋਈ ਬੋਰਡ ਬਣਾਉਣੀ ਆ ਕੋਈ ਸਰਟੀਫਿਕੇਟ ਬਣਾਉਣੀ ਆ ਕੋਈ ਹੋਰ ਗੱਲਬਾਤ ਆ ਤਾਂ ਨੂੰ ਕਈ ਕਈ ਦਿਨ ਕਈ ਕਈ ਦਿਨ ਨਹੀਂ ਕਈ ਕਈ ਮਹੀਨੇ ਘੇੜੇ ਮਾਰਨੇ ਪੈਂਦੇ ਆ ਦਫ਼ਤਰਾਂ ਦੇ ਪਰ ਇਹਨਾਂ ਦੇ 5-10 ਦਿਨਾਂ ਦੇ ਵਿੱਚ ਆਧਾਰ ਕਾਰਡ, ਵੋਟ ਕਾਰਡ, ਰਾਸ਼ਨ ਕਾਰਡ ਬਣ ਕੇ ਘਰੇ ਆ ਜਾਂਦਾ ਮੈਂ ਕਸੂਰਮਾਨ ਮੰਨਦਾ ਜਿੱਥੇ ਸਾਡੀਆਂ ਸਰਕਾਰਾਂ ਜ਼ਿੰਮੇਵਾਰ ਨੇ, ਪ੍ਰਸ਼ਾਸਨ ਜ਼ਿੰਮੇਵਾਰ ਆ ਵੀ ਇਹਨਾਂ ਦੀ ਕੋਈ ਪੜਤਾਲ ਨਹੀਂ, ਕੋਈ ਜਾਂਚ ਨਹੀਂ, ਕ੍ਰਿਮੀਨਲ ਬੰਦੇ ਪਿੱਛੋਂ ਕ੍ਰਾਈਮ ਕਰਕੇ ਆਉਂਦੇ ਆ, ਜੁਰਮ ਕਰਕੇ ਆਉਂਦੇ ਆ, ਕਤਲ ਕਰਕੇ ਆਉਂਦੇ ਆ, ਲੁੱਟਾਂ ਖੋਹਾਂ ਕਰਕੇ ਆਉਂਦੇ ਆ ਇੱਥੇ ਆ ਕੇ ਰਹਿਣ ਲੱਗ ਜਾਂਦੇ ਆ ਇੱਥੇ ਵੀ ਹਜੇ ਕਟਨਾਵਾਂ ਨੂੰ ਅੰਜਾਮ ਦਿੰਦਾ ਤੁਹਾਡੇ ਯਾਦ ਹੋਣਾ ਹੈ ਮਹਾਲੀ ਦੇ ਵਿੱਚ ਵੀ ਇੱਕ ਕੁੰਬੜਾ ਪਿੰਡ ਦੇ ਵਿੱਚ ਕਟਨਾ ਵਾਪਰੀ ਸੀ ਦੋ ਨੌਜਵਾਨ ਮੁੰਡੇ ਪ੍ਰਵਾਸੀਆਂ ਵੱਲੋਂ ਮਾਰ ਦਿੱਤੇ ਗਏ ਸੀ ਇਹ ਹਸ਼ਿਆਰਪੁਰ ਦੀ ਅੱਜ ਇੱਕ ਇਹ ਕਟਨਾ ਕਿ 5 ਸਾਲ ਦੇ ਬੱਚੇ ਨੂੰ ਮਾਰਿਆ ਗਿਆ ਇੱਕ ਪ੍ਰਵਾਸੀ ਵੱਲੋਂ ਹਸ਼ਿਆਰਪੁਰ ਦੀ ਦੂਜੀ ਘਟਨਾ ਜਿਹੜੀ ਅੱਜ ਵਾਪਰੀਆ ਦੋ ਕਟਨਾਵਾਂ ਹਸ਼ਿਆਰਪੁਰ ਵਾਪਰੀਆਂ ਨੇ ਦੂਜੀ ਘਟਨਾ 6 ਸਾਲ ਦੀ ਬੱਚੀ ਉਹ ਵੀ ਕਿਸੇ ਪ੍ਰਵਾਸੀ ਦੀ ਸੀ 6 ਸਾਲ ਦੀ ਬੱਚੀ ਉਹ ਵੀ ਕਿਸੇ ਪ੍ਰਵਾਸੀ ਦੀ ਸੀ ਉਹਨੂੰ ਇੱਕ ਪ੍ਰਵਾਸੀ ਚਾੱਕ ਕੇ ਕਮਾਤ ਦੇ ਵਿੱਚ ਲੈ ਗਿਆ ਤੇ ਉਹਦੇ ਨਾਲ ਉਹਨੇ ਜਦੋਂ ਵੀ ਉਹ ਇਹ ਜੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪ੍ਰਮਾਤਮਾ ਦਾ ਸ਼ੁਕਰ ਹੈ ਨੇੜੇ ਲੋਕਾਂ ਨੂੰ ਪਤਾ ਲੱਗਿਆ ਤੇ ਉਹਨੂੰ ਮੌਕੇ ਤੇ ਜਾ ਕੇ ਫੜ ਲਿਆ ਪਰ ਉੱਥੋਂ ਛੱਡ ਛੜਾ ਕੇ ਉਹ ਭੱਜ ਗਿਆ ਫਰਾਰ ਹੋ ਗਿਆ ਇਹ ਦੂਜੀ ਘਟਨਾ 5 ਸਾਲ ਦਾ ਬੱਚਾ ਹਿਸ਼ਾਰਪੁਰ ਦੇ ਵਿੱਚ ਮਾਰ ਦਿੱਤਾ ਗਿਆ 6 ਸਾਲ ਦੀ ਇੱਕ ਪ੍ਰਵਾਸੀ ਦੀ ਬੱਚੀ ਪ੍ਰਵਾਸੀ ਹੀ ਬੰਦੇ ਨੇ ਕਮਾਤ ਚ ਲ ਜਾ ਕੇ ਉਹਦੇ ਨਾਲ ਇਹ ਜੀ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ ਉਹਦਾ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਦੇਖੋ ਮਾਨਸਿਕਤਾ ਦੇਖੋ ਇੱਕ 35 ਸਾਲ ਦਾ ਬੰਦਾ ਇੱਕ 6 ਸਾਲ ਦੀ ਬੱਚੀ ਨੂੰ ਚੱਕ ਕੇ ਲੈ ਜਾਂਦਾ ਕਮਾਤ ਦੇ ਵਿੱਚ ਇੱਕ 35 40 ਸਾਲ ਦਾ ਇਨਸਾਨ ਇੱਕ 5 ਸਾਲ ਦੇ ਬੱਚੇ ਨੂੰ ਲੈ ਜਾ ਕੇ ਕੋਈ ਕਰਮ ਕਰਕੇ ਬੜੀ ਦਰਿੰਦਗੀ ਦੇ ਨਾਲ ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ ਉਹਦੇ ਗੁਪਤੰਗਾਂ ਦੇ ਵਿੱਚ ਪਤਾ ਨਹੀਂ ਕੀ ਕੁਝ ਪਾਉਂਦਾ ਮਾਰਦਾ ਤੇ ਲੋਕ ਕਹੇ ਜੀ ਇਹਨਾਂ ਦੀ ਮਾਨਸਿਕ ਤਰ੍ਹਾਂ ਕਿਹੇ ਜੀ ਸੋਚ ਆ ਬਾਰੇ ਸਾਨੂੰ ਕਹਿੰਦੇ ਰਹਿੰਦੇ ਆ ਵੀ ਇਹ ਇਹਨਾਂ ਦੇ ਖਿਲਾਫ ਹੈ ਅਸੀਂ ਮਨੁੱਖਤਾ ਦੇ ਖਿਲਾਫ ਨਹੀਂ ਆ ਕੋਈ ਜੀ ਸੱਦ ਕੇ ਆਵੇ ਪੰਜਾਬ ਚ ਆਵੇ ਕੰਮ ਕਰਨ ਆਵੇ ਸਾਡੇ ਵੀ ਲੋਕ ਜਾਂਦੇ ਆ ਅਸੀਂ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਲੋਕੋ ਰੌਲਾ ਪਾਉਂਦੇ ਆ ਰਹੇ ਹਾਂ ਪੰਜਾਬ ਦੇ ਲੋਕੋ ਇਹਨੂੰ ਮੁੱਦਾ ਬਣਾਓ ਆਵਾਜ਼ ਠਾਓ ਕਿ ਪੰਜਾਬ ਦੇ ਵਿੱਚ ਜੇ ਕਿਸੇ ਬੰਦੇ ਨੇ ਬਾਹਰੋਂ ਆ ਕੇ ਰਹਿਣਾ ਹੈ ਉਹਦੇ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਉਹਦੀ ਵੋਟ ਬਣਾਉਣ ਲਈ ਉਹਨੂੰ ਜ਼ਮੀਨ ਲੈਣ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਉਹਨੂੰ ਨੌਕਰੀ ਲੈਣ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ ਅੱਜ ਤੁਹਾਡੀ ਜ਼ਮੀਨ ਤੇ ਕਬਜ਼ਾ ਕੀਤਾ ਜਾ ਰਿਹਾ ਹੈ ਤੁਹਾਡੀਆਂ ਨੌਕਰੀਆਂ ਖੋਹੀਆਂ ਜਾ ਰਹੀਆਂ ਨੇ ਤੜਾ ਤੜ ਪੰਜਾਬ ਦੇ ਵਿੱਚ ਵੋਟਾਂ ਬਣਾ ਕੇ ਡੈਮੋਗ੍ਰਾਫੀ ਪੰਜਾਬ ਦੀ ਬਦਲੀ ਜਾ ਰਹੀ ਹੈ ਜਿਹ ਹਿਮਾਚਲ ਦੇ ਵਿੱਚ ਉੱਤਰਾਖੰਡ ਦੇ ਵਿੱਚ ਆ ਸਾਮ ਚ ਨਾਗਾ ਲੈਂਡ ਮਨੀਪੁਰ ਕਿੰਨੇ ਸੂਬਿਆਂ ਦੇ ਕਾਨੂੰਨ ਆ ਤੁਸੀਂ ਵੋਟ ਨਹੀਂ ਬਣਾ ਸਕਦੇ ਜ਼ਮੀਨ ਨਹੀਂ ਲੈ ਸਕਦੇ ਨੌਕਰੀ ਨਹੀਂ ਲੈ ਸਕਦੇ ਪੰਜਾਬ ਦੇ ਵਿੱਚ ਖੁੱਲੇ ਅੰਸ਼ਰਿਆਂ ਪੰਜਾਬ ਨੂੰ ਕਿਉਂ ਸ਼ਾਮ ਲੜ ਬਣਾਇਆ ਹੋਇਆ ਹੈ ਕਿਉਂ ਨਹੀਂ ਅਸੀਂ ਇਸ ਗੱਲ ਤੇ ਬੋਲ ਰਹੇ ਕਿ ਆਪਣੀ ਵਾਰੀ ਨੂੰ ਢੀਕ ਰਹੇ ਆ ਵੀ ਸਾਡੀ ਵਾਰੀ ਆਊਗੀ ਅਸੀਂ ਉਸ ਦਿਨ ਬੋਲਾਂਗੇ ਸਭ ਤੋਂ ਜ਼ਿੰਮੇਵਾਰ ਆ ਪਿੰਡਾਂ ਦੇ ਕਢਮ ਚੌਧਰੀ ਜਿਹੜੇ ਤੁਸੀਂ ਸਰਪੰਚ ਚੁਣਦੇ ਹੋ ਤੁਸੀਂ ਮੈਂਬਰ ਚੁਣਦੇ ਹੋ ਤੁਸੀਂ ਇਹਨਾਂ ਨੂੰ ਸ਼ਹਿਰਾਂ ਦੇ ਵਿੱਚ ਪ੍ਰਧਾਨ ਬਣਾਉਣੇ ਨੇ ਮਸਪਲਟੀਆਂ ਦੇ ਐਮਸੀ ਬਣਾਉਣੇ ਆ ਇਹ ਆਪਦੀਆਂ ਵੋਟਾਂ ਦੇ ਮਾਰੇ ਇਹਨਾਂ ਦੀਆਂ ਵੋਟਾਂ ਬਣਾਉਂਦੇ ਨੇ ਪਿੰਡਾਂ ਸ਼ਹਿਰਾਂ ਦੇ ਵਿੱਚ ਤੇ ਸਭ ਤੋਂ ਘਟੀਆ ਗਦਾਰ ਤੇ ਮੈਂ ਕਹਿੰਦਾ ਯੁੱਤੀ ਚੱਟ ਲੋਕ ਨੇ ਜਿਹੜੇ ਲੋਕ ਅੱਜ ਬਿਨਾਂ ਕਿਸੇ ਜਾਂਚ ਪੜਤਾਲ ਕੀਤੇ ਤੋਂ ਸਿਰਫ ਕਿਰਾਇਆ ਲੈਣ ਦੇ ਮਾਰੇ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਕਿਰਾਏ ਤੇ ਰੱਖਦੇ ਨੇ ਇਤੋਂ ਤੱਕ ਵੀ ਪੰਜਾਬੀਆਂ ਦੇ ਹਾਲ ਦੇਖੇ ਆ ਜੇ ਉਹਨਾਂ ਕੋਲ ਦੋ ਘਰ ਹੈ ਇੱਕ ਘਰ ਦੇ ਵਿੱਚ ਚਾਰ-ਚਾਰ ਮੰਜ਼ਲੇ ਉਹਨਾਂ ਦੇ ਘਰ ਕਮਰੇ ਪਾਏ ਹੋਏ ਨੇ 10x10 ਦੇ ਇੱਕ ਕਮਰੇ ਵਿੱਚ 10-10 ਬੰਦੇ ਵੜੇ ਹੋਏ ਆ ਉੱਥੇ ਉਹਨਾਂ ਨੂੰ ਕਿਰਾਏ ਦੇ ਮਾਰੇ ਰੱਖ ਰਹੇ ਨੇ ਇੱਕ ਪਿੰਡ ਦੇ ਵਿੱਚ 10-10 5-5 ਹਜ਼ਾਰ ਬੰਦਾ ਰਹਿ ਰਿਹਾ ਹੈ ਇਹਦਾ ਜ਼ਿੰਮੇਵਾਰ ਕੌਣ ਆ ਸੋਚਿਆ ਕਦੇ ਇਹ ਗੱਲਾਂ ਨਹੀਂ ਸੁੱਤੇ ਪਏ ਰਹੋ ਲੱਗੇ ਰਹੋ ਲੀਡਰਾਂ ਦੇ ਜੁੱਤੀਆਂ ਜੱਥੀ ਜਾਓ ਕੋਈ ਬਾਦਲ ਦੀਆਂ ਜੁੱਤੀਆਂ ਜੱਥੀ ਜਾਓ ਕਿਉਂਕਿ ਆਰਥਿਕਾਂ ਜੁੱਤੀਆਂ ਜੱਥੀ ਜਾਓ ਕੋਈ ਤੁਰੇ ਫਿਰੋ ਬੌਕਰ ਵਾਲਾ ਮਗਰ ਕੋਈ ਭਾਜਪੀ ਮਰ ਤੁਰੇ ਫਿਰੋ ਤੁਰੇ ਫਿਰੋ ਤੁਹਾਡੇ 76 ਫਿਰਨਾ ਮੈਂ ਕਿੰਨੇ ਚਿਰ ਦਾ ਕਹਿ ਰਹਾ ਤੁਹਾਡੇ ਜੁੱਤੀ ਫਿਰੂਗੀ ਮੇਰੀ ਗੱਲ ਯਾਦ ਰੱਖਿਓ ਨਾ ਸਾਨੂੰ ਚੌਂਕਾਂ 'ਚ ਖੜਾ ਖੜਾ ਕੇ ਤੁਹਾਡੇ ਮੂੰਹ ਤੇ ਚਪੇੜੇ ਮਾਰੇ ਨਾ ਨੇ ਜੇ ਤੁਸੀਂ ਅੱਜ ਵੀ ਇਸ ਕਾਲ ਦੇ ਖਿਲਾਫ ਨਹੀਂ ਆਵਾਜ਼ ਠਾਉਂਦੇ ਵੀ ਇੱਕ ਪੰਜਾਬ ਦੇ ਵਿੱਚ ਵੀ ਕਾਨੂੰਨ ਬਣਨੇ ਚਾਹੀਦੇ ਦੂਜੇ ਸੁਧਾਨੀ ਤੜਜ ਦੇ ਉੱਤੇ ਇੱਕ ਸਵਾਲ ਮੇਰਾ ਸਰਕਾਰ ਦੇ ਅੱਗੇ ਆ ਕਿ ਤੁਹਾਡੇ ਯਾਦ ਹੋਣਾ ਪੰਜਾਬ ਦੇ ਲੋਕੋ ਤੁਹਾਡੀ ਜਾਸ਼ਤ ਸ਼ਕਤੀ ਬਹੁਤ ਕਮਜ਼ੋਰ ਆ ਆਥ ਨੇ ਛੱਤਰ ਖਾਤੇ ਖਾਦੇ ਤੜਕੇ ਨੂੰ ਭੁੱਲ ਜਾਂਦੇ ਹੋ ਤੜਕੇ ਖਾ ਕੇ ਹੱਥ ਨੇ ਭੁੱਲ ਜਾਂਦੇ ਹੋ ਤੁਸੀਂ ਦਾ ਦਰਬਾਰ ਸਾਹਿਬ ਢਾਹ ਕੇ ਭੁੱਲ ਗਏ ਅਕਾਲ ਤਖਤ ਸਾਹਿਬ ਢਾਹ ਕੇ ਭੁੱਲ ਗਏ ਬੀਬੀਆਂ ਬੱਚਿਆਂ ਦੇ ਬਲਾਤਕਾਰ ਕਰਾ ਕੇ ਭੁੱਲ ਗਏ ਜਵਾਕ ਮਰਵਾ ਕੇ ਭੁੱਲ ਗਏ ਤੁਸੀਂ ਤਾਂ ਨੌਜਵਾਨੀ ਦਾ ਕਹਾਣ ਕਰਾ ਕੇ ਭੁੱਲ ਗਏ ਗੁਰੂ ਘਰਾਂ ਨੂੰ ਅੱਗ ਲਾ ਕੇ ਭੁੱਲ ਗਏ ਹੈਗਾ ਚੇਤੇ 84 ਤੋਂ ਬਾਅਦ ਦੋ ਵਾਰੀ ਬਣਾਈ ਆ ਤੁਸੀਂ ਲੋਕਾਂ ਨੇ ਸਰਕਾਰ ਅੱਜ ਵੀ ਗਾਤਰੇ ਹੁੰਦੇ ਆ ਤੁਹਾਡੇ ਪਾਏ ਵੇ ਡਾਲੇ ਰੱਖੇ ਹੁੰਦੇ ਪੱਗਾਂ ਬੰਨੀਆਂ ਤੇ ਜਿਹੜੇ ਤੁਸੀਂ ਕਾਂਗਰਸੀ ਲੀਡਰਾਂ ਜਿੱਤੀਆਂ ਚੜਦੇ ਫਿਰਦੇ ਹੋਣੇ ਤੋ ਇਹ ਉਹ ਲੋਕ ਆ ਭਾਈ ਗੁੱਸਾ ਨਾ ਕਰੋ ਮੇਰਾ ਆ ਬਾਦਲ ਤਸਵੀਰ ਸਿਓ ਹਰ ਚ ਪੈਸੇ ਵੰਡ ਗਿਆ ਜੀ ਤੇਲ ਵੰਡ ਗਿਆ ਜੀ ਚੰਨੀ ਗੱਟੇ ਚੱਕ ਗਿਆ ਜੀ ਆ ਮੋਦੀ 16 ਕਰੋੜ ਦੇ ਗਿਆ ਜੀ ਤੁਰੇ ਫਿਰ ਜੁੱਤੀਆਂ ਝੜਦੇ ਨੇ ਮੰਗਲ ਮੈਂ ਉਦੋਂ ਵੀ ਕਿਹਾ ਸੀ ਮੈਨੂੰ ਇਹ ਵੀ ਤਕਲੀਫ ਕੋਈ ਵੀ ਕੌਣ ਤੇਲ ਵੰਡਦਾ ਹੈ ਕੌਣ ਪੈਸੇ ਵੰਡਦਾ ਹੈ ਕੌਣ ਬੋਰੀਆਂ ਚੱਕਦਾ ਮੈਂ ਉਦੋਂ ਵੀ ਕਹਿ ਰਿਹਾ ਸੀ ਕਿ ਅਸਲ ਦੇ ਵਿੱਚ ਇਹਨਾਂ ਨੇ ਮੁੱਦਾ ਡੀਰੇਲ ਕਰਤਾ ਮੁੱਦਾ ਗਾਇਬ ਕਰਤਾ ਕਿ ਬੀਬੀ ਐਮਬੀ ਤੇ ਕੰਟਰੋਲ ਪੰਜਾਬ ਦਾ ਸਾਡਾ دریاਵਾਂ ਦੇ ਕੰਟਰੋਲ ਸਾਡਾ ਹੈਡਵਰਕਸ ਤੇ ਕੰਟਰੋਲ ਸਾਡਾ ਡੈਮਾਂ ਦੇ ਕੰਟਰੋਲ ਸਾਡਾ ਕਿਉਂ ਨਹੀਂ ਸਾਡਾ ਇੱਕ ਵੀ ਬੰਦਾ ਨਹੀਂ ਪੰਜਾਬ ਦਾ ਕਿਉਂ ਭਈ ਕਿਉਂ ਸੈਂਟਰ ਨੇ ਸਾਰੇ ਸਾਡੇ ਡੈਮ ਆਪਣੇ ਹੱਥਾਂ 'ਚ ਕਰ ਲਏ ਕਿਉਂ ਪਾਣੀਆਂ ਦਾ ਸਾਰਾ ਪ੍ਰਬੰਧ ਸੈਂਟਰ ਆਪਣੇ ਹੱਥਾਂ 'ਚ ਲੈ ਗਿਆ ਕਿਉਂ ਸੈਂਟਰ ਰਾਜਾਂ ਦੇ ਅਧਿਕਾਰ ਖੋ ਰਿਹਾ ਇਹਨਾਂ ਨੇ ਜਿੱਥੇ ਸਾਨੂੰ ਲਾਈ ਇਹ ਬਣਨੀ ਬਣਦੀ ਸੀਗੀ ਸਾਡੀ ਸਾਨੂੰ ਇਕੱਠੇ ਹੋ ਕੇ ਅੱਜ ਇਹਨਾਂ ਹੜ੍ਹਾਂ ਦੇ ਵਿੱਚ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਕਿ ਸਾਡੇ ਡੈਮਾਂ ਦਾ ਪ੍ਰਬੰਧ ਪਾਣੀ ਦਾ ਕੰਟਰੋਲ ਦਰਿਆਵਾਂ ਦਾ ਕੰਟਰੋਲ ਸਾਡੀ BBMB ਦਾ ਕੰਟਰੋਲ ਸਾਡੇ ਕੋਲੇ ਹੋਣਾ ਚਾਹੀਦਾ ਹੈ ਉਹ ਅਸੀਂ ਮੁੱਦੇ ਇੱਕ ਭੁੱਲ ਗਏ ਅਸੀਂ ਰੁੱਝ ਗਏ ਫਲਾਣ ਬੱਲੇ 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 ਫਲਾਣਾ ਬੋਰੀਆਂ ਚੱਕਦਾ ਫਲਾਣਾ ਤੇਲ ਵੰਡਦਾ ਫਲਾਣਾ ਬੰਬੂ ਕਾਰਟ ਲੈ ਕੇ ਆ ਗਿਆ ਬਸ ਆਹ ਕੁਝ ਤੇ ਹੀ ਖਣੇ ਫਲਾਣਾ ਕੁੜਤਾ ਲਵੇੜ ਕੇ ਭਾਗ ਗਿਆ ਫਲਾਣੇ ਇੰਨੀ ਸੇਵਾ ਕਰਤੀ ਮੈਂ ਐਸੇ ਕਰਕੇ ਉਦਾਂ ਹੀ ਬੋਲਿਆ ਸੀ ਮੈਂ ਅੱਜ ਹੀ ਬੋਲਦਾ ਕਿ ਮੈਨੂੰ ਇਹ ਦੁੱਖਾ ਪੰਜਾਬ ਦੇ ਲੋਕੋ ਸੋਡੀ ਮਾਨ ਸਕਤਾ ਤੇ ਤਰਸ ਆਉਂਦਾ ਮੈਨੂੰ ਬਹੁਤ ਕੰਗਾਲੀ ਦੇ ਤੈਨੂੰ ਤਰਸ ਆਣਾ ਸੋਡੀ ਤੇ ਕਿ ਕਿੰਨੇ ਤੁਸੀਂ ਬਹੁਤ ਜ਼ੋਰ ਤੇ ਕੰਗਾਲ ਹੋ ਚੁੱਕੇ ਆਂ ਪੰਜਾਬ ਦੇ ਹੱਕ ਗੱਲ ਕਰਨ ਦੀ ਬਜਾਏ ਤੁਸੀਂ ਇਹਨਾਂ ਨੂੰ ਜੁੱਤੀਆਂ ਕਰਦੇ ਹੋ ਜਾ ਕੇ ਲੋਕਾਂ ਦੀ ਚੱਤੋ ਜੁੱਤੀਆਂ ਦੇਖੋ ਹੋਰ ਕਿੰਨੇ ਤੁਸੀਂ ਇਸ ਤਰ੍ਹਾਂ ਦੇ ਕਤਲ ਕਰਾਉਨੇ ਆਂ ਪਟਿਆਲੇ ਦੇ ਵਿੱਚ ਇੱਕ ਜਵਾਕ ਚੱਕਿਆ ਸੀ ਇੱਕ ਮੁੰਡੇ ਨੇ ਤੁਹਾਡੇ ਯਾਦ ਹੁਣ ਹੈ ਮੈਂ ਤਾਂ ਤੁਹਾਡੇ ਯਾਦ ਕਰਾਂ ਤੁਹਾਡੀ ਯਾਦ ਸ਼ਕਤੀ ਸਿਰਫ ਅੱਖ ਨੇ ਤੱਕੇ 24 ਘੰਟੇ ਯਾਦ ਸ਼ਕਤੀ ਹੈ 24 ਘੰਟੇ ਬਾਅਦ ਅਗਲਾ ਮੁੱਦਾ ਫੜ ਲੈਣੇ ਹੁੰਦੇ ਹੋ ਪਿਛਲੀਆਂ ਸਭ ਭੁੱਲ ਭਲਾ ਜਾਂਦੇ ਹੋ ਪਟਿਆਲੇ ਦੇ ਵਿੱਚ ਇੱਕ ਜਵਾਕ ਚੱਕਿਆ ਸੀ ਕਨਾਰੀ ਮੁੰਡੇ ਨੇ ਉਹ ਜਵਾਕ ਬਰਾਮਦ ਕਰਾ ਲਿਆ ਸੀਗਾ ਪੁਲਿਸ ਵਾਲਿਆਂ ਨੇ ਪਰ ਉਹ ਪੁਲਿਸ ਵਾਲਿਆਂ ਨੇ ਉਸ ਮੁੰਡੇ ਦਾ ਇਨਕਾਊਂਟਰ ਕਰਕੇ ਉਹਨੂੰ ਝੂਠੇ ਮੁਕਾਬਲੇ 'ਚ ਮਾਰਤਾ ਸੀ ਯਾਦ ਆਇਆ ਕੁਝ ਉਹੀ ਚਾਰ ਪੁਲਿਸ ਵਾਲੇ ਇਨਸਪੈਕਟਰ ਜਿਹੜੇ ਉਸ ਦਿਵਾਰ ਬਾਅਦ ਬਾਅਦ ਜਿਹੜਾ ਕਰਨਲ ਉਹਦੇ ਨਾਲ ਜਾ ਕੇ ਝਗੜੇ ਸੀਗੇ ਪਟਿਆਲੇ ਇੱਥੇ ਐਨਕਾਊਂਟਰ ਕਰਕੇ ਗਏ ਸੀ ਉਸ ਮੁੰਡੇ ਨੂੰ ਮਾਰ ਕੇ ਗਏ ਸੀ ਇਹਨੂੰ ਕਿਹਨੇ ਉਂਗਲ ਤੱਕ ਨਹੀਂ ਲਾਈ ਇੱਥੇ ਫੜ ਕੇ ਨਾਲੇ ਵੀ ਦਰਿੰਦਗੀ ਨਾਲ ਜਵਾਬ ਮਾਰਤਾ 5 ਸਾਲ ਦਾ ਇੱਥੇ ਫੜ ਕੇ ਪੰਜਾਬ ਦੇ ਵਿੱਚ ਸਿੱਖਾਂ ਦੇ ਮੁੰਡਿਆਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਰੋਜ਼ ਮਾਰ ਦਿੰਦੇ ਆ ਪੁਲਸ ਵਾਲੇ ਝੂਠੇ ਪੁਲਿਸ ਮੁਕਾਬਲੇ 'ਚ ਗੋਲੀ ਮਾਰ ਕੇ ਮਾਰ ਦਿੰਦੇ ਆ ਥੱਲੇ ਲੋਕ ਲਿਖੀ ਜਾਣਗੇ ਵਾਹਿਗੁਰੂ ਵਾਹਿਗੁਰੂ ਬਹੁਤ ਮਾੜਾ ਹੋਇਆ ਵਾਹਿਗੁਰੂ ਮੁੱਦਾ ਨਾ ਗੱਲ ਮੁੱਦੇ ਤੇ ਨਾ ਗੱਲ ਕਰਿਆ ਕਰੋ ਇਕੱਠੇ ਨਾ ਹੋਵੋ ਇਸ ਨੂੰ ਮੁੱਦਾ ਨਾ ਬਣਾਓ ਵਾਹਿਗੁਰੂ ਲਿਖ ਕੇ ਸਾਰ ਦਿਆ ਕਰੋ ਕੱਲਾ ਵੀ ਠੀਕ ਆ ਵਾਹਿਗੁਰੂ ਬਹੁਤ ਮਾੜਾ ਹੋਇਆ ਢੀਕੋ ਆਪਣੀ ਵਾਰੀ ਨੂੰ ਜਦ ਸੇਖ ਲੱਗਿਆ ਆ ਕੇ ਪੁੜਿਆਂ ਨੂੰ ਚਿੱਕਾ ਮਾਰਿਓ ਮਾਇਆ ਜੀ ਵੀ ਕਹਿਣਾ ਇਹ ਪੰਜਾਬ ਦੇ ਲੋਕੋ ਜੇ ਪੰਜਾਬ ਬਚਾਉਣਾ ਮੈਂ ਫਿਰ ਕਹਣਾ ਸਾਡੇ ਗੁਰੂਆਂ ਦਾ ਸਿਧਾਂਤ ਆ ਸਰਬੱਤ ਦਾ ਭਲਾ ਮਨੁੱਖਤਾ ਦਾ ਭਲੇ ਦੀ ਗੱਲ ਸਰਬੱਤ ਦੇ ਭਲੇ ਦੀ ਗੱਲ ਸਰਬ ਸਾਂਝੀ ਵਾਲਤਾ ਦੀ ਗੱਲ ਮਾਨਸਕੀ ਜਾਤ ਸਭੇ ਕੇਹ ਪਹਿਚਾਨ ਬੋਦੀ ਗੱਲ ਅਸੀਂ ਨਹੀਂ ਕਦੇ ਕਿਸੇ ਨੂੰ ਕੋਈ ਨਾਂ ਬਾਦ ਬਾਲੇ ਕਹਿੰਦੇ ਆ ਇਹ ਨਫ਼ਰਤ ਕਰਦੇ ਆ ਇਹ ਫਿਰਕਾ ਪਰਸਤੀ ਨਹੀਂ ਨਹੀਂ ਅਸੀਂ ਕਹਿੰਦੇ ਆ ਪੰਜਾਬ ਦੀ ਧਰਤੀ ਪੰਜਾਬੀਆਂ ਦੀ ਹੈ ਉਹ ਚ ਪੰਜਾਬ ਦਾ ਹਿੰਦੂ ਵੀ ਹੈ ਉਹ ਚ ਪੰਜਾਬ ਦਾ ਸਿੱਖ ਵੀ ਹੈ ਉਹ ਚ ਪੰਜਾਬ ਦਾ ਮੁਸਲਮਾਨ ਵੀ ਹੈ ਮੈਂ ਪੰਜਾਬ ਦੇ ਹਿੰਦੂ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਪੰਜਾਬ ਦੇ ਇਸ ਹੱਕ ਲਈ ਪੰਜਾਬ ਦੇ ਫੈਡਰਲ ਢਾਂਚੇ ਲਈ ਪੰਜਾਬ ਦੇ ਅਧਿਕਾਰਾਂ ਲਈ ਹੱਕਾਂ ਲਈ ਪੰਜਾਬ ਦੇ ਹਿੰਦੂ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਇਹ ਮਸਲਾ ਕਰ ਲੈ ਸਿੱਖਾਂ ਜਾਂ ਕਿਸੇ ਹੋਰ ਨਾਲ ਨਹੀਂ ਜੁੜਿਆ ਹੋਇਆ ਇਹ ਮਸਲਾ ਤੁਹਾਡੇ ਨਾਲ ਵੀ ਜੁੜਿਆ ਹੋਇਆ ਲੁਧਿਆਣਾ ਜੀ ਮੈਂ ਕੱਟਣਾ ਸਾਂਝੀ ਕੀਤੀ ਸੀਗੀ ਇੱਕ ਸਾਡੇ ਮੱਤਰਾ ਮੇਰਾ ਪ੍ਰਿੰਸਰ ਨੇ ਦੱਸਿਆ ਸੀ ਮੈਂ ਪਹਿਲਾਂ ਵੀ ਸਾਂਝੀ ਕੀਤੀ ਸੀ ਕਿ ਇੱਕ ਬਜ਼ੁਰਗ ਆਪਣੀ ਪੋਤੀ ਨਾਲ ਸਕੂਟਰੀ ਤੇ ਜਾ ਰਿਹਾ ਹੁੰਦਾ ਤਿੰਨ ਪ੍ਰਵਾਸੀ ਦਾਸ ਜਾ ਰਿਹਾ दारू ਪੀਤੀ ਹੋਈ ਹੈ ਉਹ ਬੱਚੀ ਸਕੂਟਰੀ ਦਾ ਹਾਰਨ ਵਜਾਉਂਦੀ ਆ ਪਾਸੇ ਨਹੀਂ ਹਟਦੇ ਉਹ ਨਾਲ ਲਾਏ ਕਹਿੰਦੀ ਆ ਭਈਆ ਪਾਸੇ ਹੋ ਜਾਓ ਉਹ ਗੱਲ ਛਪਾਇਆ ਹੋਣ ਦਾ ਸੌਲਜਾ ਕੁੜੀ ਦੇ ਫੜ ਲੈਂਦਾ ਭਈਆ ਐਂ ਭਗਾ ਦਿੰਦਾ ਜਿਹੜਾ ਪ੍ਰਵਾਸੀ ਹੁੰਦਾ ਉਹ ਬਜ਼ੁਰਗ ਵਿਚਾਰਾ 70 ਮੀਤਰ ਸਾਲ ਦਾ ਖੜਾ ਹੈ ਕੰਮਣ ਲੱਗ ਜਾਂਦਾ ਕੋਲੇ ਖੜਾ ਪਿੱਛੇ ਟਕ ਕੇ ਉਹ ਬਚਾਰੇ ਉਹ ਨਿਕਲ ਕੇ ਦੂਜੇ ਪਾਸੇ ਰੇਲ ਦੀ ਲੀ ਇਹਦੇ ਦੂਜੇ ਪਾਸੋਂ ਬੰਦੇ ਆਉਂਦੇ ਆ ਉਹ ਮੇਰਾ ਮਿੱਤਰ ਪ੍ਰਿੰਸ ਕਹਿੰਦਾ ਹੀ ਦੇਖ ਰਹੇ ਆ ਬਾਕਾ ਉਸ ਬੱਚੀ ਨੂੰ ਦੁਬਾਰੋਂ ਉਹਨਾਂ ਦੇ ਭਈਆਂ ਦੇ ਸ਼ਤਰੌਲ ਕਰਕੇ ਛੱਡ ਕੇ ਆਉਂਦੇ ਆ ਉਹਨਾਂ ਦੇ ਪਰਿਵਾਰ ਕੋਲੇ ਮੈਂ ਫੇਰ ਕਹਿਣਾ ਕਿ ਇਹ ਮਸਲੇ ਹਿੰਸਕ ਤਰੀਕੇ ਨਾਲ ਹੱਲ ਨਹੀਂ ਹੋਣੇ ਕਈ ਥੱਲੇ ਲਿਖ ਦਿੰਦੇ ਆ ਬਾਈ ਚੱਕ ਦਿਓ ਫੱਟੇ ਬਾਈ ਐਂ ਕਰ ਦਿਓ ਐਂ ਨਹੀਂ ਹੱਲ ਹੋਣੇ ਮਸਲੇ ਇਹ ਇੱਕ ਸ਼ਾਂਤਮਈ ਤਰੀਕੇ ਨਾਲ ਸਾਨੂੰ ਸੰਘਰਸ਼ ਕਰਨਾ ਪੈਣਾ ਪੂਰੇ ਪੰਜਾਬ ਦੇ ਵਿੱਚ ਇੱਕ ਆਵਾਜ਼ ਹੋਣੀ ਚਾਹੀਦੀ ਹੈ ਹਰ ਪੰਜਾਬੀ ਦੀ ਵੀ ਜਿਹੜੀ ਵੀ ਸੈਟ ਦੇ ਵਿੱਚ ਸਰਕਾਰ ਬਣਾਉਣ ਨੂੰ ਜਿਹੜੀਆਂ ਪਾਰਟੀਆਂ ਫਿਰਦੀਆਂ ਉਹਨਾਂ ਦੇ ਏਜੰਡੇ ਤੇ ਉਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਪਹਿਲ ਦੇ ਆਧਾਰ ਤੇ ਵਿਧਾਨ ਸਭਾ ਦੇ ਬੱਚੇ ਮਤਾ ਪੈਣਾ ਚਾਹੀਦਾ ਹੈ ਕਿ ਕੋਈ ਬਾਹਰਲਾ ਬੰਦਾ ਪੰਜਾਬ ਦੇ ਵਿੱਚ ਆ ਕੇ ਐਗਰੀਕਲਚਰ ਲੈਂਡ ਨਹੀਂ ਲੈ ਸਕਦਾ ਕੋਈ ਬਾਹਰਲੇ ਬੰਦੇ ਨੇ ਵੋਟ ਬਣਾਉਣੀ ਹੈ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ ਕੋਈ ਬਾਹਰਲੇ ਬੰਦੇ ਨੇ ਨੌਕਰੀ ਲੈਣੀ ਹੈ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ ਜਿੰਨਾ ਚਿਰ ਤੁਸੀਂ ਇਹ ਆਵਾਜ਼ ਨਹੀਂ ਬੁਲੰਦ ਕਰਦੇ ਤੁਸੀਂ ਸਿਰਫ ਨਿੱਜ ਨਾਲ ਤੁਰੇ ਫਿਰੋਗੇ ਵੀ ਅਸੀਂ ਇਸ ਪਾਰਟ ਨਾਲ ਬਾਗੇ ਕੋਈ ਨਿੱਜੀ ਕੰਮ ਲੈ ਲਾਂਗੇ ਉਸ ਪਾਰਟੀ ਨਾਲ ਬਾਗੇ ਆ ਕੰਮ ਲੈ ਲਾਂਗੇ ਤੁਹਾਡੇ 76 ਖਰਨੇ ਆ ਜੁੱਤੀਆਂ ਪੈਣੀਆਂ ਜਿੰਨਾ ਮਰਜੀ ਜੋਰ ਲਾ ਲਿਓ ਨੁਕਸਾਨ ਲਗਾਤਾਰ ਪੰਜਾਬ ਦਾ ਹੋ ਰਿਹਾ ਇੱਕ ਮੈਂ ਹੋਰ ਗੱਲ ਕਰਨਾ ਚਾਹੁੰਦਾ ਮੈਂ ਦੇਖ ਰਿਹਾ ਹਾਂ ਹੜਾਂ ਦੇ ਵਿੱਚ ਕਈ ਬੰਦੇ ਜਿਹੜੇ ਕੋਸਾਈ ਦੀ ਸ਼ਬਦਾਬਲੀ ਬੋਲੇ ਨੇ ਬਹੁਤ ਮੰਦ ਭਾਗੀ ਸ਼ਬਦਾਲੀ ਸ਼ਬਦਾਵਲੀ ਇਹ ਬਹੁਤ ਮਾੜਾ ਮਾੜੇ ਸ਼ਬਦ ਨੇ ਜਿਵੇਂ ਇੱਕ ਕਹਿ ਰਿਹਾ ਕਿ ਇਹਨਾਂ ਨੇ ਇੰਨਾ ਰਾਸ਼ਨ ਇਕੱਠਾ ਕਰ ਲਿਆ ਜੀ ਇਹ ਸਾਡੇ ਦਿਹਾੜੀ ਨਹੀਂ ਆਉਣੇ ਜੀ ਬਹੁਤ ਮੈਦੀ ਨਿੰਦਿਆ ਕਰਨਾ ਹੈ ਬਹੁਤ ਮਾੜੇ ਸ਼ਬਦ ਨੇ ਇਹ ਮਾਨਸਿਕਤਾ ਕਿਸੇ ਇੱਕ ਬੰਦੇ ਦੀ ਹੋ ਸਕਦੀ ਆ ਇਹ ਕਹਿ ਰਿਹਾ ਜੀ ਇਹ ਸਾਡੇ ਭਰਾ ਨੇ ਸਾਡੀ ਮੱਤੇ ਆਏ ਆ ਅਸੀਂ ਕੱਲ ਨੂੰ ਇਹਨਾਂ ਦੀ ਮੱਤੇ ਜਾਣਾ ਤੁਸੀਂ ਕੌਣ ਹੋਨੇ ਹੋ ਇਹ ਬਹੁਤ ਘਟੀਆ ਹਰਕਤਾਂ ਨੇ ਕਟਿਆ ਸੋਚਦੀ ਇਹ ਮਾਨਸਿਕਤਾ ਪਰ ਮੈਂ ਕੱਲ ਹੋਰ ਦੇਖ ਰਿਹਾ ਜਿਹੜੇ ਬੀਜੇਪੀ ਵੱਲੋਂ ਪੇੜ ਬੰਦੇ ਨੇ ਜਿਹੜੇ ਪਲਾਂਟਡ ਬੰਦੇ ਨੇ ਬੀਜੇਪੀ ਵੱਲੋਂ ਜਿਹੜੇ ਜਿਹੜੀ ਬੀਜੇਪੀ ਦੀ ਰਾਜਨੀਤੀ ਇਸ ਤਰ੍ਹਾਂ ਵਿਕਰਨ ਦੇ ਉੱਤੇ ਰਹੀ ਹੈ ਕਿ ਲੋਕਾਂ ਨੂੰ ਕਿਵੇਂ ਪਾੜਨਾ ਜਾਤਾਂ ਚ ਮਜਬਾਂ ਚ ਕਿਵੇਂ ਖੰਡਿਆ ਕੇ ਰੱਖਣੇ ਆ ਤੇ ਕਿਵੇਂ ਇਹਨਾਂ ਦੇ ਰਾਜ ਕਰਨਾ ਉਹ ਉਸ ਪ੍ਰਾਪੇ ਗੰਡੇ ਦਾ ਹਿੱਸਾ ਬਣ ਰਹੇ ਨੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਜੱਟ ਬਨਾਮ ਐਸੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਮੈਂ ਮੰਨਦਾ ਪਿੰਡ ਦੇ ਵਿੱਚ ਪੰਜ ਚਾਰ ਬੰਦੇ ਐਸੇ ਹੁੰਦੇ ਨੇ ਜਿਹੜੇ ਲਗਾਤਾਰ ਕੋਈ estraniya ਗੱਲਾਂ ਬਾਤਾਂ ਕਰਦੇ ਰਹਿੰਦੇ ਨੇ ਜਾਂ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਕੋਈ ਮੈਂ ਤਾਂ ਮੰਨਦਾ ਨਹੀਂ ਵੀ ਕੋਈ ਛੋਟਾ ਵੱਡਾ ਇੱਥੇ ਸਿੱਖਾਂ ਦੇ ਸਿੱਖੇ ਜਿਹੇ ਵਿੱਚ ਕੋਈ ਜਾਤ ਪਾਤ ਨਹੀਂ ਕੋਈ ਛੋਟਾ ਵੱਡਾ ਨਹੀਂ ਇੱਥੇ ਸਭ ਮਾਨਸਕੀ ਜਾਤ ਵਿੱਚ ਸਵੇ ਇੱਕ ਹੀ ਪਹਿਚਾਨ ਉਹ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਸਾਡੇ ਸਾਰੇ ਗੁਰੂਆਂ ਨੇ ਰਹਿਬਰਾਂ ਨੇ ਸਾਰੀਆਂ ਜਾਤਾਂ ਪਾਤਾਂ ਦਾ ਊਚ ਨੀਚ ਦਾ ਭੇਦ ਭਾਵ ਦਾ ਸਭ ਦਾ ਖਾਤਮਾ ਕੀਤਾ ਸਾਰਿਆਂ ਨੂੰ ਗਲ ਲਾਇਆ ਬਰਾਬਰਤਾ ਦਾ ਹੱਕ ਦਿੱਤਾ ਪਰ ਫਿਰ ਵੀ ਲਗਾਤਾਰ ਜਿਹੜਾ ਇਹ ਪ੍ਰਪਾਗੈਂਡਾ ਹੋ ਰਿਹਾ ਨਾ ਜਿਹੜੇ ਲਗਾਤਾਰ ਇਹ ਕੋਸ਼ਿਸ਼ ਕਰ ਰਹੇ ਆ ਵੀ ਜੱਟ ਬਨਾਮ ਦਲਿਤ ਕਰ ਦਿਓ ਜੱਟ ਬਨਾਮ ਐਸਸੀ ਕਰ ਦਿਓ ਤਾਂ ਇਹ ਇਹਦਾ ਨਤੀਜੇ ਵੀ ਤੁਸੀਂ ਦੇਖੋਗੇ ਵੀ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦੇ ਭਿਆਨਕ ਨਿਕਲਣਗੇ ਮੈਂ ਮੰਨਦਾ ਬਹੁਤ ਪਿੰਡਾਂ ਦੀਆਂ ਘਟਨਾਵਾਂ ਹੋਣਗੀਆਂ ਇਹਦੇ ਮੈਂ ਕਦੇ ਫੇਰ ਵਿਚਾਰ ਚਰਚਾ ਕਰੂੰਗਾ ਕਿ ਜਿੱਥੇ ਸਾਨੂੰ ਲਾਈ ਲੜਨ ਦੀ ਲੋੜ ਹੈ ਜਿੱਥੇ ਬੋਲਣ ਦੀ ਲੋੜ ਹੈ ਉੱਥੇ ਇਹਨਾਂ ਬੰਦਿਆਂ ਦੇ ਮੂੰਹ ਦੇ ਵਿੱਚੋਂ ਕਿ ਸ਼ਬਦ ਤੱਕ ਨਹੀਂ ਨਿਕਲਦਾ ਇਹ ਟਾਵਾਦੀ ਘਟਨਾ ਤੁਹਾਡੇ ਚੇਤੇ ਕਰਾਦਾ ਇੱਕੋ ਹੀ ਘਟਨਾ ਚੇਤੇ ਕਰਾਉਣਾ ਘਟਨਾਵਾਂ ਬਹੁਤ ਨੇ ਇਟਾਵਾ ਦੇ ਵਿੱਚ ਜੁਪੀ ਦੇ ਵਿੱਚ ਇੱਕ ਐਸਸੀ ਪਰਿਵਾਰ ਦਾ ਬੀਸੀ ਪਰਿਵਾਰ ਦਾ ਬੰਦਾ ਕਿਸੇ ਉੱਚੀ ਜਾਤੀ ਦੇ ਘਰੇ ਕਥਾਕਰਮ ਚੱਲਿਆ ਜਾਂਦਾ ਜਦੋਂ ਉੱਚੀ ਜਾਤੀ ਨੂੰ ਪਤਾ ਲੱਗਦਾ ਵੀ ਇਹ ਨੀਵੀਂ ਜਾਤੀ ਦਾ ਹੈ ਉਹਦਾ ਸਿਰ ਮੁੰਨਿਆ ਜਾਂਦਾ ਉਸਤਰਾ ਲਾ ਕੇ ਪਿਸ਼ਾਬ ਨਾਲ ਤੇ ਇੱਕ ਜਨਾਨੀ ਦੇ ਇੱਕ ਬੀਬੀ ਦੇ ਪਿਸ਼ਾਬ ਨਾਲ ਨਵਾਇਆ ਜਾਂਦਾ ਉਹਦੇ ਉੱਤੇ ਛਲਕਿਆ ਜਾਂਦਾ ਸਾਰੀ ਰਾਤ ਉਹਦੀ ਕੁੱਟਮਾਰ ਕੀਤੀ ਜਾਂਦੀ ਹੈ ਛੋਡੇ ਮੂੰਹੋਂ ਇੱਕ ਸ਼ਬਦਰੀ ਨਿਕਲਿਆ ਇਹ ਤਾਂ ਇੱਕ ਘਟਨਾ ਨੇ ਇਸ ਮੁਲਖ ਦੇ ਅੰਦਰ ਸਭ ਤੋਂ ਉੱਚੀ ਪਦਵੀ ਤੇ ਬੈਠਾ ਰਾਸ਼ਟਰਪਤੀ ਪੌੜੀਆਂ ਤੇ ਬਿਠਾ ਕੇ ਮੋੜ ਦਿੱਤਾ ਜਾਂਦਾ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਸੋ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ ਨਾ ਇਹ ਚੰਗੀਆਂ ਨਹੀਂ ਹੈਗੀਆਂ। ਰੋਜ਼ ਇੱਕ ਗੱਲ ਤੇ ਪ੍ਰਾਪੇਗੰਡਾ ਰੋਜ਼ ਪ੍ਰਾਪੇਗੰਡਾ ਤੁਸੀਂ ਕਰ ਰਹੇ ਹੋ। ਜੱਟ ਨੇ, ਜੱਟ ਫਲਾਣਾ ਨੇ, ਜੱਟ ਉਹਨੇ ਮੈਂ ਮੰਨਦਾ ਕਿ ਕੁਝ ਜੱਟਾਂ ਦੀ ਮਾਨਸਿਕਤਾ ਦੇ ਵਿੱਚ ਧੌਣ 'ਚ ਕਿੱਲਾ ਹੈਗਾ। ਜਾਤ-ਪਾਤ ਵਾਲਾ, ਉੱਚ-ਨੀਚ ਵਾਲਾ। ਪਰ ਤੁਸੀਂ ਸਾਰਿਆਂ ਨੂੰ ਇੱਕੋ ਰੱਸੇ ਲਪੇਟ ਰਹੇ ਹੋ। ਇਹ ਗਲਤ ਹੈ। ਅਸੀਂ ਪਿੰਡ 'ਚ ਰਹਿੰਦੇ ਆ। ਸਾਡੇ ਨਾਲ ਵੀ ਭਾਈਚਾਰੇ ਬਹੁਤ ਰਹਿੰਦੇ ਆ ਅਜਿਹਾ ਕੋ ਦੇਖਿਆ ਨਹੀਂ ਕਿਸ ਤਰ੍ਹਾਂ ਦਾ ਬਖਰੇਵਾ ਸਾਰੇ ਇੱਕ ਤਰ੍ਹਾਂ ਇੱਕ ਪਿਆਰ ਪਰੇਮ ਨਾਲ ਰਹਿੰਦੇ ਨੇ ਭਾਈਚਾਰਾ ਰਹਿੰਦੇ ਸੋ ਇਹ ਇਹ ਬੜੀਆਂ ਗੱਲਾਂ ਜਿਹੜੀਆਂ ਸਾਨੂੰ ਸਮਝਣ ਦੀ ਲੋੜ ਆ ਇਸ ਕਰਕੇ ਇਹ ਪਿਆਰ ਇਹ ਭਾਈਚਾਰਾ ਬਣਿਆ ਰਹਿਣ ਦਿਓ ਤੇ ਬਣਾ ਕੇ ਰੱਖੋ ਇਹ ਦੁਸ਼ਮਣ ਦੀਆਂ ਚਾਲਾਂ 'ਚ ਨਾ ਆਓ ਨਾ ਉਹਦੇ ਹੱਥ ੁੱੱਕੇ ਬਣ ਕੇ ਇਹਦਾ ਮਾਹੌਲ ਪੈਦਾ ਕਰੋ ਪੰਜਾਬ ਦੇ ਵਿੱਚ ਕਿ ਸਾਡੇ ਭਾਈਚਾਰੇ ਨੂੰ ਕੋਈ ਕਾਨੂੰਨ ਹਲ ਖਰਾਬ ਹੋ ਗਿਆਸ ਮਨੁੱਖਾਂ ਦੇ ਵਿੱਚ ਇਹ ਨਹੀਂ ਕਰਨਾ ਚਾਹੀਦਾ ਲੋਕਾਂ ਨੂੰ ਜਿਹੜੇ ਬੰਦੇ ਇਹ ਨਫ਼ਰਤ ਇਹ ਅੱਗ ਫੁਲਾ ਰਹੇ ਨੇ ਸੋਸ਼ਲ ਮੀਡੀਆ ਤੇ ਬੈਠ ਕੇ ਸੋ ਮੈਂ ਫੇਰ ਕਹਿਣਾ ਕਿ ਆ ਜਿਹੜਾ ਮਸਲਾ ਹੈਗਾ ਇੱਕ ਸੱਜਣ ਕਹਿੰਦਾ ਬਲਜੀਤ ਪਰਮਾਰ ਕਹਿੰਦਾ ਭਾਈ ਨੇਪਾਲ ਵਾਲਾ ਹਾਲ ਹੋਣਾ ਸਾਡੇ ਨੇਪਾਲ ਵਾਲਾ ਕਿੱਥੇ ਹੋਣਾ ਨਹੀਂ ਹੋਣਾ ਇੰਨਾ ਜੋ ਹੈ ਹੀ ਨਹੀਂ ਕੁਝ ਮੇਰੇ ਹੱਕਾਂ ਲਈ ਇਹ ਤਾਂ ਬੋਲਣ ਨੂੰ ਤਿਆਰ ਨਹੀਂ ਆਪਣੇ ਹੱਕਾਂ ਲਈ ਸ਼ਿੰਗਾਰਸ ਸ਼ਾਂਤਮਈ ਸੰਘਰਸ਼ ਕਰਨ ਨੂੰ ਤਿਆਰ ਨੇ। ਨੇਪਾਲ ਵਾਲੇ ਮਸਲਿਆਂ ਦੇ ਵੀ ਜਿਹੜੇ ਨਤੀਜੇ ਬੜੇ ਭਿਆਨਕੀ ਹੁੰਦੇ ਆ। ਉੱਥੇ ਮੌਤਾਂ ਵੀ ਹੋਈਆਂ। ਬੰਦੇ ਵੀ ਮਾਰੇ ਗਏ। ਅੱਗਾਂ ਲਾਦੀਆਂ। ਬਾਲਾਂ ਨੂੰ ਐ ਨਹੀਂ ਪਤਾ ਮਸਲਾ ਕੀ ਆ। ਬਾਲੇ ਸੋਚੀ ਜਾਂਦੇ ਉੱਥੇ ਜੀ ਅੱਜ ਜਿਹੜੀਆਂ ਅਸੀਂ ਆਪਣੀਆਂ ਐਪਾਂ-ਪਾਆਂ ਨੂੰ ਬੰਦ ਕਰਤੀਆਂ WhatsApp, Facebookਾਂ, TikTokਾਂ। ਅਸਲ ਦੇ ਵਿੱਚੋਂ ਲੋਕਾਂ 'ਚ ਨੌਜਵਾਨਾਂ 'ਚ ਗੁੱਸਾ ਸੀ। ਲੰਮੇ ਸਮੇਂ ਦੀ ਰਿਸ਼ਵਤਖੋਰੀ ਜਿਹੜੀ ਚੱਲਦੀ ਆ ਉੱਥੇ ਕ腐ਸ਼ਨ ਚੱਲਦੀ ਆ ਲੁੱਟਾਂ ਕੂਹਾਂ ਚੱਲਦੀਆਂ ਨੇ ਕਿਵੇਂ ਲੀਡਰ ਲੋਕਾਂ ਦਾ ਉੱਥੇ ਸ਼ੋਸ਼ਣ ਕਰਦੇ ਨੇ ਉਹ ਸਾਰਾ ਗੁੱਸਾ ਭਰਿਆ ਹੋਇਆ ਸੀ ਹੌਲੀ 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 ਲੋਕਾਂ ਦਾ ਨਿਕਲਿਆ ਪਰ ਮੈਂ ਅੱਜ ਜਿਹੜੀ ਮੁੱਦੇ ਤੇ ਮੈਂ ਗੱਲ ਕਰਨ ਬੈਠਾ ਸੀ ਪੰਜਾਬ ਦੇ ਲੋਕੋ ਸਾਨੂੰ ਇੱਕ ਮੁੱਦਾ ਪੰਜਾਬ ਦੇ ਵਿੱਚ ਅੱਜ ਬਣਾਉਣ ਦੀ ਬਹੁਤ ਲੋੜ ਆ ਨੇ ਜਦੋਂ ਤੁਹਾਡੇ ਸਿਰੋਂ ਪਾਣੀ ਨੰਗਿਆ ਪਸਤਾਉਗੇ ਸ਼ਾਂਤਮਈ ਤਰੀਕੇ ਨਾਲ ਇੱਕ ਮਹਿੰਮ ਚਲਾਈ ਜਾਵੇ ਪੰਜਾਬ ਦੇ ਵਿੱਚ ਕਿ ਜਿਹੜੀ ਸਰਕਾਰ ਬਣੂਗੀ ਉਹ ਇੰਨਾ ਮੁੱਦਿਆਂ ਤੇ ਬਣਨੀ ਚਾਹੀਦੀ ਹੈ ਇਹ ਸਮੁੱਧੇ ਤੇ ਬਣਨੀ ਚਾਹੀਦੀ ਹੈ ਕਿ ਪੰਜਾਬ ਦੇ ਅੰਦਰ ਵੀ ਦੂਜੇ ਸੂਬੇ ਜੇ ਕਾਨੂੰਨ ਬਣਾ ਸਕਦੇ ਆ ਤਾਂ ਪੰਜਾਬ ਦੇ ਵਿੱਚ ਕਾਨੂੰਨ ਕਿਉਂ ਨਹੀਂ ਬਣ ਸਕਦਾ ਬਿਲਕੁਲ ਹੁਣ ਗੱਲ ਸੁਣੀ ਹੋਰ ਵਧਾ ਲਈਏ ਇਹ ਸਾਡੇ ਲੋਕਾਂ ਦਾ ਕਸੂਰ ਹੈ ਦੁਆਬੇ ਦੇ ਵਿੱਚ ਮੈਂ ਦੇਖਿਆ ਕੋਠੀਆਂ ਬੇਲੀਆਂ ਪੰਗਿਆਂ 10-10 ਸਾਲ ਹੋ ਗਏ ਆਏ ਨਹੀਂ ਉੱਥੇ ਵੀ ਸਾਡੇ ਜਿਹੜੇ ਬਾਹਰ ਗਏ ਹੋਏ ਲੋਕ ਨੇ ਉਹਨਾਂ ਨੇ ਇੰਨਾ ਬੰਦਿਆਂ ਨੂੰ ਉੱਥੇ ਕੋਠੀਆਂ ਸਮਾਈਆਂ ਹੋਈਆਂ ਕਿ ਸਾਡੇ ਕੋਈ ਉਹਨਾਂ ਪਿੰਡਾਂ ਦਾ ਕੋਈ ਗਰੀਬ ਕੋਈ ਸਾਡੇ ਭਾਈਚਾਰੇ ਦੇ ਲੋਕ ਜਿਹੜੇ ਹੈਗੇ ਆ ਕੋਈ ਐਸ்சி ਬੀਸੀ ਭਾਈਚਾਰੇ ਦੇ ਲੋਕ ਆ ਕਿ ਅਸੀਂ ਉਹਨਾਂ ਨੂੰ ਨਹੀਂ ਚਾਬੀਆਂ ਦੇ ਸਕਦੇ ਕਿ ਉਹਨਾਂ ਨੂੰ ਨਹੀਂ ਆਪਣੀਆਂ ਜ਼ਮੀਨਾਂ ਸੰਭਾਲ ਸਕਦੇ ਇਹੀ ਕਸੂਰ ਹੈਗਾ ਸਾਡੇ ਲੋਕਾਂ ਦਾ ਮਹਰੂ ਆ ਕੇ ਦੱਬ ਲੈਣਗੇ ਤੁਰੇ ਫਿਰੋ ਨਾ ਉਹ ਹੀ ਲੜਨ ਜੋ ਕਰੇ ਉਹ ਲੜਾਈ ਤਾਂ ਤੁਸੀਂ ਆਏ ਭਾਏ ਦੇ ਤੀਰੋਂ ਕਾਂਗੂ ਵੀ ਜੇ ਤੁਹਾਨੂੰ ਪੰਗਾ ਪੈਗਾ ਮਾੜਾ ਮੋੜਾ ਸਤਕ ਮੰਜਾ ਹੋਗੀ ਬਾਹਰ ਜਾਣ ਨਾ ਰਹੇਗੀ ਆਹ ਕਿੱਥੇ ਮਾਲਵੇ ਦਾ ਆਪਣੇ ਆਪ ਨੂੰ ਬੜਾ ਖੱਬੀਖਾਨ ਪੱਤਰਕਾਰ ਕਹਾਉਂਦਾ ਆ ਪਿੱਛੇ ਇੱਥੇ ਪ੍ਰਵਾਸੀਆਂ ਨੇ ਮਹਾਰਾਜ ਸੂਏ ਦੇ ਉੱਤੇ ਬੈਠੇ ਸੀਗੇ ਜਦੋਂ ਨੇ ਕੋਈ ਘਰ ਤੇ ਹਮਲਾ ਕਰਤਾ ਸੀਗਾ ਚਲੋ ਅਸੀਂ ਚਲੇਗੇ ਉਹਨਾਂ ਨੂੰ ਉਠਾਇਆ ਉੱਥੋਂ ਤਾਂ ਉਹ ਬੜਾ 헤ਜ ਜਾ ਗਿਆ ਉਹਨੂੰ ਉਹਨਾਂ ਨੇ ਜਾ ਜਾ ਕੇ ਇੰਟਰਵਿਊ ਕਰਦਾ ਸੀਗਾ ਤੇ ਸੱਥਾਂ ਦੇ ਵਿੱਚ ਬੈਠੇ ਬਾਗਾਂ ਨੂੰ ਪਹੁੰਚਦਾ ਸੀ ਵੀ ਜੇ ਪ੍ਰਵਾਸੀ ਨਾ ਆਏ ਲਖਸਾਧਾਣਾ ਆਏ ਕਹਿੰਦਾ ਲਖਸਾਧਾਣਾ ਉਹਨਾਂ ਦੇ ਖਿਲਾਫ ਉਹ ਮੈਨੂੰ ਨਫ਼ਰਤ ਕਰਦਾ ਤਾਂ ਕੰਮ ਕਿਵੇਂ ਚੱਲੂਗਾ ਉਹਨੇ ਬੜਾ ਇਹ ਮੇਰੇ ਖਿਲਾਫ ਉਹ ਜੰਡਾ ਚਲਾਇਆ ਸੀ ਸੋ ਪਾਈ ਤੈਨੂੰ ਵੀ ਆ ਵੀ ਜਾ ਫਿਰ ਘਰੇ ਲੈ ਜਾ ਜੇ ਬਾੜੀ ਤੈਨੂੰ ਇਹ ਹੈ ਨਾ ਸਾਰਿਆਂ ਨੂੰ ਬੁਲਾ ਲਾ ਤੇ ਆਪਣੇ ਘਰੇ ਬਿਠਾ ਕਰੇ ਲੈ ਜਾ ਆਪਣੇ ਨਾਲ ਜੇ ਇੰਨੇ ਤੈਨੂੰ ਇਹਨਾਂ ਨਾਲ ਹਮਦਰਦੀ ਆ ਤਾਂ ਹਮਦਰਦੀ ਸਾਨੂੰ ਵੀ ਆ ਮਨੁੱਖਤਾ ਦੇ ਨਾਤੇ ਪਰ ਜੇ ਕੋਈ ਆ ਕੇ ਸਾਡੇ ਬੱਚਿਆਂ ਦੇ ਯਾਰ ਕਤਲ ਕਰੂਗਾ 5-5 ਸਾਲ ਦੇ ਸਾਡੀਆਂ ਬੱਚੀਆਂ ਦੇ ਨਾਲ ਬਲਾਤਕਾਰ ਕਰੂਗਾ ਤਾਂ ਅਸੀਂ ਚੁੱਪ ਬੈਠੇ ਰਹਾਂਗੇ ਅਸੀਂ ਨਾ ਬੋਲਾਂਗੇ ਸੋ ਸੋਚਿਆ ਕਰੋ ਪੰਜਾਬ ਦੇ ਲੋਕੋ ਦੂਰ ਦੇਸ਼ ਸੋਚ ਰੱਖਿਆ ਕਰੋ ਇੱਕ ਬੇਨਤੀ ਮੈਂ ਇਹੀ ਕਰਦਾ ਬਾਈ ਛੜਦ ਨਾ ਤਰ੍ਹਾਂ ਦੇ ਪਾਰਟੀਆਂ ਦੇ ਖੜੇ ਯਾਰ ਕੀ ਕੱਢ ਲਿਆ ਇਹਨਾਂ ਕੰਮਾਂ ਚ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਸੰਘਰਸ਼ ਕਰੀਏ ਜਿਹੜੇ ਮੁੱਦੇ ਤੇ ਮੈਂ ਲਗਾਤਾਰ ਪਹਿਲੇ ਦਿਨ ਤੋਂ ਲੈ ਕੇ ਹੜਾਂ ਦੇ ਮਸਲੇ ਤੇ ਬੋਲਦਾ ਰਿਆ ਹੜਾਂ ਹੜਾਂ ਤੋਂ ਬਾਅਦ ਕਿ ਯਾਰੇ ਮੁੱਦਾ ਬਣਾਈਏ ਕਿ ਪਾਣੀਆਂ ਤੇ ਹੱਕ ਸਾਡਾ ਹੈ ਬਾਲੇ ਕਹਿੰਦੇ ਪਾਣੀ ਸਾਨੂੰ ਆ ਕੇ ਪਾਣੀ ਤਾਂ ਗਿਆ ਪਾਣੀ ਆਇਆ ਮਾਰ ਕੇ ਤੁਰ ਗਿਆ ਉਹ ਜਾ ਡ ਗਿਆ ਸਮੁੰਦਰ ਚ ਉਹ ਫਾਇਦਾ ਹੋਇਆ ਉਹ ਥੱਲੇ ਪਾਣੀ ਦਾ ਪੱਧਰ ਵਧਿਆ ਜਦੋਂ ਲੋਡ ਹੋਣੀਓ ਤਾਂ ਮਿਲਣੇ ਹੀ ਨਹੀਂ ਕੋਦੋਂ ਨਹੀਂ ਪਾਣੀ ਮਿਲਣਾ ਹੁਣ ਨਹਿਰਾਂ ਸੁਨਾਂ ਚ ਦਰਿਆਵਾਂ ਚ ਕੀ ਅਸੀਂ ਆਵਾਜ਼ ਬਣਾਈ ਉਹੀ ਮੌਕਾ ਸੀ ਉਹਦੀ ਰੋਹ ਉੱਠਦਾ ਉਹਦੀ ਲੋਕ ਉੱਠਦੇ ਵੀ ਇਹਨਾਂ ਪਾਣੀਆਂ ਤੇ ਰੈਫਰੈਂਸ ਦਾ ਤੰਤਮ ਤੱਕ ਪੰਜਾਬ ਦਾ ਹੱਕ ਆ ਜਦੋਂ ਮਾਰ ਸਾਨੂੰ ਪੈਂਦੀ ਆ ਤੇ ਹੱਕ ਵੀ ਸਾਡਾ ਆ ਪਰ ਉਦੋਂ ਅਸੀਂ ਲੱਗੇ ਰਹੇ ਲੀਡਰਾਂ ਮਗਰ ਬੱਲੇ ਬੱਲੇ ਕਰਨ ਤੇ ਸਾਡਾ ਸੁਖਵੀਰ ਸਿੰਘ ਆ ਗਿਆ ਤੇਲ ਲੈ ਕੇ ਪੈਸੇ ਲੈ ਕੇ ਸਾਡਾ ਚੰਨੀ ਸਿੰਘ ਆ ਗਿਆ ਗੱਟੇ ਚੱਕਣ ਸਾਡਾ ਰਾਜਾ ਬੜੰਗ ਆ ਗਿਆ ਸਾਡਾ ਬਾਜਵਾ ਆ ਗਿਆ ਸਾਡਾ ਹਰਜੋਤ ਬੈਂਸ ਆ ਗਿਆ ਜੀ ਕੁੜਤਾ ਲਵੇਂ ਲਿਆ ਕੇ ਸਾਡਾ ਧਾਲੀ ਵਾਲਾ ਆ ਗਿਆ ਜੀ ਸਾਡੇ ਮਾਨ ਸਾਹਿਬ ਆ ਗਏ ਜੀ ਬੀਬੀ ਦੇ ਗੱਲ ਲਾ ਕੇ ਦੌਣ ਲੱਗੇ ਆ ਮੀਡੀਆ 'ਚ ਖਬਰਾਂ ਉਹੀ ਚੱਲੀ ਜਾਂਦੀਆਂ ਮਾਨ ਸਾਹਿਬ ਨੂੰ ਛੁੱਟੀ ਮਿਲ ਗਈ ਮਾਨ ਸਾਹਿਬ ਘਰੇ ਆ ਗਏ ਮਾਨ ਸਾਹਿਬ ਠੀਕ ਹੈ ਉਹ ਮੁੱਦੇ ਦੀ ਗੱਲ ਵੀ ਦਿਖਾ ਦਿਆ ਕਰੋ ਇੱਕ ਵਾਰੀ ਦਿਖਾ ਕੇ ਸਾਰਾ মিডিਆ ਉੱਥੇ ਘੁੰਮੀ ਜਾਂਦਾ ਸੋ ਪੰਜਾਬੀਓ ਸੋਚੋ ਯਾਰ ਸੋਚਣ ਦਾ ਵੇਲਾ ਬਾਈ ਇਹਨੇ ਮਗਰੋਂ ਪਸਤਾਉਣਗੇ ਨੁਕਸਾਨ ਬਹੁਤ ਵੱਡਾ ਹੋਣਾ ਪੰਜਾਬ ਦਾ ਜਿਹੜੀਆਂ ਗੱਲਾਂ ਤੇ ਅਸੀਂ ਬਾਰ ਬਾਰ ਕਹਿ ਰਹੇ ਹਾਂ ਕਿ ਕਾਨੂੰਨ ਬਣਨੇ ਚਾਹੀਦੇ ਆ ਇਹਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਇਹਦੀ ਪੜਤਾਲ ਹੋਣੀ ਚਾਹੀਦੀ ਜਿਹੜੇ ਬੰਦੇ ਬਾਹਰੋਂ ਆ ਕੇ ਰਹਿ ਰਹੇ ਆ ਕੌਣ ਆ ਕੀ ਆ ਪਿਛੋਕੜ ਕੀ ਆ ਇਹਦੇ ਲਈ ਕਾਨੂੰਨ ਵਿਧਾਨ ਸਭਾ 'ਚ ਮਤੇ ਪੈਣੇ ਚਾਹੀਦੇ ਆ ਕਾਨੂੰਨ ਬਣਨੇ ਚਾਹੀਦੇ ਆ ਜ਼ਮੀਨਾਂ ਲਈ ਨੌਕਰੀਆਂ ਲਈ ਬੋਰਡ ਬਣਾਉਣ ਲਈ ਕਿ ਬਹੁਤ ਲੋੜ ਹੈ ਜਿਸ ਤਰੀਕਾ ਰਾਜਾਂ ਜਿਸ ਤਰੀਕੇ ਨਾਲ ਰਾਜਾਂ ਦੇ ਹੱਕਾਂ ਤੇ ਡਾਕੇ ਵੱਜ ਰਹੇ ਨੇ ਲਗਾਤਾਰ ਕੇਂਦਰੀਕਰਨ ਕੀਤਾ ਜਾ ਰਿਹਾ ਸਾਰੀ ਸ਼ਕਤੀ ਸਾਰੀਆਂ ਪਾਵਰਾਂ ਤਾਕਤਾਂ ਹੱਕ ਅਧਿਕਾਰ ਸਾਰਾ ਸੈਂਟਰ ਆਪਣੇ ਕੋਲ ਕਰ ਰਿਹਾ ਸਾਨੂੰ ਉਹਦੇ ਖਿਲਾਫ ਇਕੱਠੇ ਹੋ ਕੇ ਵਾਇਬਲੰਦ ਕਰਨੀ ਲੋੜ ਆ ਸੋ ਗੱਲਾਂ ਦੇ ਗੌਰ ਕਰਿਓ ਤੇ ਇਸ ਮੇਰੀ ਗੱਲ ਨੂੰ ਮੈਂ ਵਾਰ-ਵਾਰ ਕਹਿੰਦਾ ਇਹਨੂੰ ਮੁੱਦਾ ਬਣਾਓ ਬਾਈ ਇਹ ਮੰਗ ਇਹ ਸਾਡਾ ਸਭ ਤੋਂ ਪਹਿਲਾ ਏਜੰਡਾ ਪੰਜਾਬ ਦੇ ਵਿੱਚ 27 ਦੀਆਂ electionsਾਂ 'ਚ ਹੋਣਾ ਚਾਹੀਦਾ ਹੈ ਵੋਟਾਂ 'ਚ ਹੋਣਾ ਚਾਹੀਦਾ ਹੈ ਕਿ ਇੱਕ ਤੰਨ ਕਾਨੂੰਨ ਜ਼ਮੀਨ ਦਾ ਬੋਰਡ ਦਾ ਤੇ ਨੌਕਰੀ ਦਾ ਦੂਜੇ ਸੁਧਾਰੇ ਤਰਜ਼ ਦੇ ਉੱਤੇ ਬਣਨਾ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਹੈ ਜੇ ਅਸੀਂ ਪੰਜਾਬ ਨੂੰ ਬਚਾਉਣਾ ਹੈ ਨਹੀਂ ਤੁਰੇ ਫਿਰ ਉਹਨਾਂ ਨੇ ਮਗਰ ਤੇਲ ਖੇਤਰਖਾਨ ਨੂੰ ਤਿਆਰ ਰਿਹਾ